ਦਾ ਫਰਮਾਨ ਹੈ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਅੱਜ ਦੇ ਸ਼ੁਭ ਦਿਹਾੜੇ ਨੌਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿੰਨਾਂ ਦਾ ਪ੍ਰਕਾਸ਼ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਧੰਨ ਧੰਨ ਸਤਿਕਾਰਯੋਗ ਮਾਤਾ ਨਾਨਕੀ ਜੀ ਦੀ ਪਾਵਨ ਕੁੱਖੋਂ ਤੇ ਮੀਰੀ ਪੀਰੀ ਦੇ ਸੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੇ ਘਰ ਪੰਜਵੇਂ ਸਾਹਿਬਜ਼ਾਦੇ ਦੀ ਆਮਦ ਹੋਈ ਨਾ, ਉਸ ਦਿਨ ਮਹਾਰਾਜ ਰੋਜ਼ਾਨਾ ਦੀ ਮਰਿਆਦਾ ਅਨੁਸਾਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸਨ। ਤੇ ਇੱਕ ਸਿੱਖ ਨੇ ਆਣ ਕੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦੇ ਘਰ ਪੰਜਵੇਂ ਸਾਹਿਬਜ਼ਾਦੇ ਦੀ ਆਮਦ ਹੋਈ ਹੈ, ਪੰਜਵੇਂ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਸਨ ਤੇ ਇੱਕ ਧੀ ਸੀ ਬੀਬੀ ਵੀਰੋ, ਤੇ ਸਭ ਤੋਂ ਛੋਟੇ ਸਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਖਬਰ ਮਿਲਦੀ ਹੈ, ਮਹਾਰਾਜ ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਸੰਗਤਾਂ ਸਮੇਤ ਗੁਰੂ ਕੇ ਮਹਿਲ ਪਹੁੰਚਦੇ ਆ। ਉੱਥੇ ਜਾ ਕਰਕੇ ਆਪਣੇ ਸਾਹਿਬਜ਼ਾਦੇ ਨੂੰ ਤੱਕਦੇ ਆ, ਹੱਥਾਂ ਵਿੱਚ ਲੈਂਦੇ ਆ, ਮਸਤਕ ਤੱਕਦੇ ਆ ਤੇ ਪਿਆਰ ਨਾਲ ਨਾਂ ਰੱਖਦੇ ਆ ਤਿਆਗ ਮੱਲ। ਤਿਆਗ ਮੱਲ, ਤਿਆਗ ਦੀ ਮੂਰਤ ਤਿਆਗ ਮੱਲ ਨਾਂ ਰੱਖਦੇ ਆ। ਤੇ ਮਹਾਰਾਜ ਮਸਤਕ ਦੇਖ ਕੇ ਬਚਨ ਕਰਦੇ ਨੇ, ਇੱਕ ਦਿਨ ਬਹੁਤ ਵੱਡੇ ਕਾਰਜ ਕਰਨੇ ਇਹਨਾਂ ਨੇ, ਇਹ ਧਰਮ ਦੇ ਰੱਖਿਅਕ ਹੋਣਗੇ, ਸੋ ਪਰਉਪਕਾਰੀ ਹੋਣਗੇ। ਗੁਰੂ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਘਟ ਘਟ ਕੇ ਅੰਤਰ ਜਾਣਨ ਵਾਲੇ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਹਾਰਾਜ ਘਟ ਘਟ ਦੀਆਂ ਜਾਣਨ ਵਾਲੇ ਜਿਹੜੇ ਸਤਿਗੁਰੂ ਨੇ, ਉਹ ਆਉਣ ਵਾਲੇ ਭਵਿੱਖ ਨੂੰ ਵੀ ਜਾਣਦੇ ਆ ਵੀ ਇਹਨਾਂ ਨੇ ਕੀ ਕੁਝ ਕਰਨਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਗੁਰੂ ਪਿਆਰਿਓ, ਬਚਪਨ ਵਿੱਚ ਮਹਾਰਾਜ ਜਦੋਂ ਵੀ ਬੈਠਦੇ ਸਨ ਨਾ, ਜਿੱਥੇ ਸਤਿਗੁਰੂ ਬੈਠਣਾ ਹੁੰਦਾ ਸੀ, ਪਿਤਾ ਜੀ ਬੈਠਦੇ, ਉਹਨਾਂ ਦੇ ਕੋਲ ਹਮੇਸ਼ਾ ਸਿਰ ਨੀਵਾਂ ਕਰਕੇ ਬੈਠਦੇ ਸਨ, ਅੱਖਾਂ ਨੀਵੀਆਂ ਕਰਕੇ ਰੱਖਦੇ ਸਨ। ਸੋ ਸੰਗਤ ਵਿੱਚ ਬੈਠਣਾ, ਇਹ ਸੁਭਾਅ ਸੀ ਆਪ ਜੀ ਦਾ ਸੰਗਤ ਦੇ ਵਿੱਚ। ਜਦੋਂ ਕਰਤਾਰਪੁਰ ਸਾਹਿਬ ਜੀ ਦੀ ਜੰਗ ਹੋਈ ਨਾ, ਤੇ ਕਰਤਾਰਪੁਰ ਦੀ ਜੰਗ ਦੇ ਵਿੱਚ ਬਾਬਾ ਤਿਆਗ ਮੱਲ ਜੀ ਨੇ ਬੜੀ ਬਹਾਦਰੀ ਦੇ ਨਾਲ, ਬੜੀ ਫੁਰਤੀ ਦੇ ਨਾਲ ਤਲਵਾਰ ਚਲਾਈ ਸੀ, ਇਤਿਹਾਸ ਕਹਿੰਦਾ ਹੈ। ਬਾਬਾ ਤਿਆਗ ਮੱਲ ਜੀ ਨੇ ਇੰਨੀ ਫੁਰਤੀ ਨਾਲ ਤਲਵਾਰ ਚਲਾਈ ਸੀ ਕਿ ਉਹਨਾਂ ਦੇ ਪਿਤਾ ਜੀ ਨੇ ਗੁਰੂ ਪਿਆਰਿਓ, ਉਹਨਾਂ ਨੂੰ ਨਾਂ ਦਿੱਤਾ ਤੇਗ ਬਹਾਦਰ। ਦੇਖੋ, ਬਾਬੇ ਤਿਆਗ ਮੱਲ ਤੋਂ ਤੇਗ ਬਹਾਦਰ ਬਣ ਗਏ। ਉਸ ਦਿਨ ਜਦੋਂ ਬੜੀ ਬਹਾਦਰੀ ਨਾਲ ਕਰਤਾਰਪੁਰ ਦੀ ਜੰਗ ਵਿੱਚ ਤੇਗ ਚਲਾਈ ਸੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਤੇਗ ਚਲਾਈ, ਤੇਗ ਬਹਾਦਰ ਬਣ ਗਏ। ਪਰ ਗੁਰੂ ਪਿਆਰਿਓ, ਇਹੋ ਜਿਹੀ ਕੋਈ ਵੀ ਤੇਗ ਨਹੀਂ ਹੈ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਝੁਕਾ ਸਕੇ। ਇੱਥੇ ਔਰੰਗਜ਼ੇਬ ਦੀ ਤੇਗ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਝੁਕਾ ਨਹੀਂ ਸਕੀ। ਮਹਾਰਾਜ ਇੰਨੇ ਦਿਆਲੂ ਸਨ ਕਿ ਮਹਾਰਾਜ ਕਿਸੇ ਦਾ ਡੁੱਬਦਾ ਧਰਮ ਵੇਖ ਨਹੀਂ ਸਕੇ। ਉਹਨੂੰ ਬਚਾਉਣ ਵਾਸਤੇ ਮਹਾਰਾਜ ਨੇ ਆਪਣੇ ਸੀਸ ਦਾ ਹੀ ਬਲੀਦਾਨ ਦੇ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, "ਠੀਕਰ ਫੋਰ ਦਲੀਸ ਸਿਰ, ਪ੍ਰਭ ਪ੍ਰਭ ਕੀਆ ਪਇਆਨ", ਕਿ ਸਾਡੇ ਪਿਤਾ ਨੇ ਔਰੰਗਜ਼ੇਬ ਦੇ ਸਿਰ ਦੇ ਉੱਤੇ, ਦਿੱਲੀ ਦਾ ਜਿਹੜਾ ਬਾਦਸ਼ਾਹ ਹੈ, ਦਿੱਲੀ ਦਾ ਜਿਹੜਾ ਮਾਲਕ ਹੈ, ਉਹਦੇ ਸਿਰ ਤੇ ਆਪਣੇ ਤਨ ਦਾ ਠੀਕਰਾ ਫੋੜ ਦਿੱਤਾ ਸਾਡੇ ਪਿਤਾ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਬਚਨ ਕਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸਾਰੀ ਬਾਣੀ ਵੈਰਾਗਮਈ ਆ। ਵੈਰਾਗਮਈ ਸ਼ਬਦ ਸਾਨੂੰ ਬਖਸ਼ਿਸ਼ ਕੀਤੇ, ਸਾਡੀ ਝੋਲੀ ਪਾਏ, ਸਾਨੂੰ ਸਮਝਾਇਆ ਬੜੇ ਪਿਆਰ ਨਾਲ। ਜਿਵੇਂ ਇੱਕ ਪਿਤਾ ਆਪਣੇ ਪੁੱਤਰ ਨੂੰ ਸਮਝਾਉਂਦਾ ਹੈ, ਐਵੇਂ ਮਹਾਰਾਜ ਸਿੱਖ ਨੂੰ ਸਮਝਾਉਂਦੇ ਆ, ਹਰ ਕਿਸੇ ਨੂੰ ਸਮਝਾਉਂਦੇ ਆ। ਸੋ ਅੱਜ ਦੇ ਸ਼ੁਭ ਦਿਹਾੜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਉਣਾ ਹੋਇਆ। ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ 1621 ਨੂੰ ਸਤਿਕਾਰਯੋਗ ਮਾਤਾ ਨਾਨਕੀ ਜੀ ਦੀ ਕੁੱਖੋਂ ਤੇ ਪਿਤਾ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਐਸੇ ਸਤਿਗੁਰੂ ਜਿਹੜੇ ਵੱਡੇ ਯੋਧੇ ਸਤਿਗੁਰੂ, ਉਹਨਾਂ ਦੇ ਘਰ ਆਉਣਾ ਹੋਇਆ। ਉਹਨਾਂ ਦੇ ਘਰ ਆਉਣਾ ਹੋਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਆਪ ਜੀ ਪੰਜ ਭਰਾ, ਜਿਨ੍ਹਾਂ ਵਿੱਚ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਣੀ ਰਾਏ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਇੱਕ ਉਹਨਾਂ ਦੀ ਭੈਣ ਬੀਬੀ ਵੀਰੋ ਜੀ। ਸੋ ਬੀਬੀ ਵੀਰੋ ਜੀ ਦਾ ਵੀ ਜਨਮ ਮਾਤਾ ਨਾਨਕੀ ਦੀ ਕੁੱਖੋਂ ਹੋਇਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਵੀ ਮਾਤਾ ਨਾਨਕੀ ਜੀ ਦੀ ਕੁੱਖੋਂ ਹੋਇਆ। ਸੋ ਗੁਰੂ ਪਿਆਰਿਓ, ਇੱਕ ਕੁੱਖ ਵਿੱਚੋਂ ਦੋ ਭੈਣ ਭਰਾਵਾਂ ਨੇ ਪ੍ਰਕਾਸ਼ ਧਾਰਨ ਕੀਤਾ ਸੀ। ਸੋ ਆਪ ਜੀ ਦਾ ਮੁੱਢ ਤੋਂ ਹੀ ਜਿਹੜਾ ਸੁਭਾਅ ਬੜਾ ਕੋਮਲ, ਬੜਾ ਸ਼ਾਂਤ। ਮਹਾਰਾਜ ਜੀ ਦਾ ਮੁੱਢ ਤੋਂ ਹੀ ਸੁਭਾਅ ਸ਼ਾਂਤ, ਸ਼ਾਂਤੀ ਵਾਲਾ, ਸ਼ਾਂਤ ਸੁਭਾਅ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਐਸੇ ਸਤਿਗੁਰੂ, ਭਾਵੇਂ ਕਿ ਉਹਨਾਂ ਦੀ ਸ਼ਹੀਦੀ ਸ਼ਤਾਬਦੀ ਵੀ ਆ ਰਹੀ ਹੈ ਨਵੰਬਰ ਦੇ ਮਹੀਨੇ ਵਿੱਚ। ਗੁਰੂ ਪਿਆਰਿਓ, 1675 ਨੂੰ ਮਹਾਰਾਜ ਸ਼ਹੀਦ ਹੋਏ ਤੇ ਅੱਜ 2025 ਚੱਲ ਰਿਹਾ ਹੈ। ਆ ਨਵੰਬਰ ਦੇ ਮਹੀਨੇ ਵਿੱਚ ਮਹਾਰਾਜ ਨੂੰ ਪੂਰੇ 350 ਸਾਲ ਹੋ ਜਾਣੇ ਆ। 350 ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਭਾਈ ਦਿਆਲਾ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ, ਉਹਨਾਂ ਤਿੰਨ ਸਿੱਖਾਂ ਦੀ ਸ਼ਹੀਦੀ ਸ਼ਤਾਬਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨਵੰਬਰ ਦੇ ਮਹੀਨੇ ਵਿੱਚ ਆ ਰਹੀ ਹੈ। ਕੋਟ ਕੋਟ ਪ੍ਰਣਾਮ ਹੈ ਉਸ ਸ਼ਹੀਦੀ ਸ਼ਤਾਬਦੀ ਦੇ ਵੀ। ਤੇ ਅੱਜ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸੋ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਬਾਣੀ ਦਾ ਫਰਮਾਨ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਐਸੇ ਸਤਿਗੁਰੂ ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸੋ ਨਮਸਕਾਰ ਹੈ ਸਤਿਗੁਰਾਂ ਨੂੰ ਤੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।